ਬੱਸ ਸਟੈਂਡ ਦੇ ਜਿਹੜਾ ਸਟਾਪੇਜ ਹੈ, ਇਸ ਦੇ ਉੱਪਰ ਪੱਖੇ ਚੱਲਦੇ ਪਏ ਨੇ। ਗਰਮੀ ਤੋਂ ਰਾਹਤ ਜਿਹੜੀ ਹੈ, ਉਹ ਆਮ ਤੌਰ ਤੇ ਦੇਖਣ ਨੂੰ ਮਿਲਦੀ ਪਈ ਹੈ। ਔਰ ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਪਾਣੀ, ਠੰਡਾ ਪਾਣੀ, ਜੀ ਹਾਂ, ਠੰਡੇ ਪਾਣੀ ਦਾ ਰੈਪਰ ਵੀ ਰੱਖਿਆ ਔਰ ਠੰਡੇ ਪਾਣੀ ਦੀ ਜਿਹੜੀ ਮਸ਼ੀਨ ਹੈ, ਉਹ ਵੀ ਜਿਹੜੀ ਹੈ ਲਗਾਈ ਗਈ ਹੈ।
ਗਰਮੀ 'ਚ ਜਦੋਂ ਵੀ ਕਿਤੋਂ ਆਉਂਦੇ ਹਾਂ ਤਾਂ ਗਰਮੀ 'ਚ ਰਾਹਤ ਚਾਹੀਦੀ ਹੈ ਤੇ ਉਸ ਲਈ ਕਾਫੀ ਵਧੀਆ ਸੁਵਿਧਾ ਹੈ।
ਠੰਡੇ ਪਾਣੀ ਦਾ ਕੂਲਰ ਵੀ ਰੱਖਿਆ ਗਿਆ, ਕਿੰਨਾ ਖਾਸ ਲੱਗਦਾ ਹੈ ਬੱਸ ਸਟੈਂਡ ਦਾ?
ਬਿਲਕੁਲ ਵਧੀਆ ਗੱਲ ਹੈ, ਜੇ ਪਾਣੀ ਵੀ ਮਿਲੂਗਾ ਗਰਮੀ ਦੇ ਵਿੱਚ, ਪਾਣੀ ਤੋਂ ਇਲਾਵਾ ਤਾਂ ਹੋਰ ਕੋਈ ਪੁੰਨ ਨਹੀਂ ਹੈਗਾ।
ਇਹ ਜੀ ਐਮਐਲਏ ਸਾਹਿਬ ਗੋਗੀ ਪਹਿਲਾਂ ਕਹਿ ਕੇ ਗਏ ਸੀ ਇਲੈਕਸ਼ਨ ਤੋਂ ਪਹਿਲਾਂ ਵੀ ਇੱਕ ਮਹੀਨੇ 'ਚ ਅਸੀਂ ਬੱਸ ਸਟੈਂਡ ਬਣਾ ਦਾਂਗੇ ਜੀ। ਉਹਨਾਂ ਨੇ ਉਹਦਾ ਵਾਅਦਾ ਪੂਰਾ ਕੀਤਾ ਹੈ। ਅਸੀਂ ਇੱਥੇ ਬਹੁਤ ਦੁਖੀ ਸੀ, ਧੁੱਪੇ ਮੱਚਦੇ ਸਾਰਾ ਦਿਨ ਗਰਮੀ 'ਚ। ਇੱਥੇ ਇਹਨਾਂ ਨੇ ਪਾਣੀ ਵਾਲਾ ਵਾਟਰ ਕੂਲਰ ਵੀ ਲਾਇਆ, ਬੈਕ ਸਾਈਡ ਪੱਖੇ ਲਾਏ ਆ, ਬਹੁਤ ਵਧੀਆ ਲਾਈਟਾਂ ਦਾ ਪ੍ਰਬੰਧ ਕੀਤਾ ਰਾਤ ਵਾਸਤੇ।
ਕਿੰਨੀ ਰਾਹਤ ਮਿਲ ਰਹੀ ਗਰਮੀ ਤੋਂ?
ਬਹੁਤ ਜ਼ਿਆਦਾ ਰਾਹਤ ਹੈ ਜੀ।
ਵਧੀਆ ਸਹੂਲਤ ਹੈ ਜੀ, ਪੱਖਿਆਂ ਦਾ 24 ਘੰਟੇ ਪ੍ਰਬੰਧ ਆ, ਠੰਡੇ ਪਾਣੀ ਦਾ ਪ੍ਰਬੰਧ ਆ। ਜਿਹੜੇ ਇੱਥੇ ਅੱਡਾ ਇੰਚਾਰਜ ਆ, ਉਹਨਾਂ ਨੂੰ ਤਾਂ ਰਾਹਤ ਹੈ ਹੀ ਹੈ, ਨਾਲ ਸਵਾਰੀਆਂ ਜਿਵੇਂ ਬਜ਼ੁਰਗ ਮਾਤਾਵਾਂ, ਭੈਣਾਂ, ਉਹਨਾਂ ਦੀ ਗੱਲ ਕਰੀਏ ਤਾਂ ਬਹੁਤ ਔਖਾ ਸੀ। ਸਭ ਤੋਂ ਪਹਿਲਾਂ ਸੀਟਿੰਗ ਦੀ, ਉਸ ਤੋਂ ਬਾਅਦ ਸ਼ੈੱਡ ਪਿਆ ਜੀ, ਵਧੀਆ ਪ੍ਰਬੰਧ ਹੋਇਆ ਇੱਥੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਬਹੁਤ ਵਾਰੀ ਸਫ਼ਰ ਤੁਸੀਂ ਬੱਸਾਂ ਦੇ ਵਿੱਚ ਕੀਤਾ ਹੋਏਗਾ ਔਰ ਬਹੁਤ ਵਾਰੀ ਬੱਸ ਸਟੈਂਡ ਦੇ ਸਟਾਪੇਜ ਹੁੰਦੇ ਨੇ ਅਲੱਗ-ਅਲੱਗ ਏਰੀਏ ਦੇ, ਉੱਥੇ ਵੀ ਜ਼ਰੂਰ ਗਏ ਹੋਵੋਗੇ। ਲੇਕਿਨ ਤੁਹਾਨੂੰ ਅੱਜ Ludhiana ਸ਼ਹਿਰ ਦਾ ਉਹ ਬੱਸ ਸਟੈਂਡ ਦਾ ਸਟਾਪੇਜ ਦਿਖਾਉਣ ਜਾ ਰਹੇ ਹਾਂ, ਜੋ ਕਿ ਥੋੜਾ ਜਿਹਾ ਐਡਵਾਂਸ ਹੈ ਟੈਕਨੋਲੋਜੀ ਵਾਈਜ਼, ਰਾਹਤ ਵਾਈਜ਼। ਪਹਿਲਾਂ ਮੈਂ ਤੁਹਾਨੂੰ ਆਮ ਬੱਸ ਸਟੈਂਡ ਦਾ ਜਿਹੜਾ ਹੈਗਾ ਵਾ ਸਟਾਪੇਜ ਦਿਖਾਉਣਾ ਵਾ। ਤੁਸੀਂ ਉਹ ਕੈਮਰੇ ਦੇ ਰਾਹੀਂ ਦੇਖੋ, ਇੱਕ ਬੱਸ ਸਟੈਂਡ ਦਾ ਸਟਾਪੇਜ ਆਮ ਜਿਹੜੇ ਹੁੰਦੇ ਨੇ, ਉਹਦੇ ਸ਼ੈੱਡ ਪਿਆ ਹੁੰਦਾ ਵਾ ਤੇ ਨੀਚੇ ਕੁਰਸੀਆਂ ਲਾਈਆਂ ਹੁੰਦੀਆਂ ਨੇ, ਉੱਥੇ ਬੱਸਾਂ ਰੁਕਦੀਆਂ ਤੇ ਲੋਕੀ ਬੈਠ ਜਾਂਦੇ ਆ। ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੋਈ ਪੱਖੇ ਦਾ ਇੰਤਜ਼ਾਮ ਨਹੀਂ ਹੈਗਾ, ਕੋਈ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ। ਔਰ ਇਸ ਪ੍ਰਕਾਰ ਦੇ ਨਾਲ ਲੋਕ ਆਉਂਦੇ ਨੇ ਆਪਣੇ, ਜਿਸ ਪ੍ਰਕਾਰ ਦੇ ਨਾਲ ਉਹਨਾਂ ਨੇ ਆਪਣੇ ਘਰਾਂ ਨੂੰ ਜਾਣਾ ਹੁੰਦਾ ਵੈ, ਜਿਸ ਲੋਕੇਸ਼ਨ ਤੇ ਜਾਣਾ ਹੁੰਦਾ ਵੈ, ਉਹ ਬੱਸਾਂ ਦੇ ਰਾਹੀਂ ਜਾਂਦੇ ਨੇ ਇੱਥੋਂ ਦੀ। ਲੇਕਿਨ ਖਾਸੀਅਤ ਕੀ ਹੈ ਅੱਜ ਦੇ ਇਸ ਬੱਸ ਸਟੈਂਡ ਦੀ? ਇਸ ਵੇਲੇ ਸਾਡੀ ਲੋਕੇਸ਼ਨ ਹੈਗੀ, ਉਹ ਤੁਸੀਂ ਦੇਖ ਸਕਦੇ ਹੋ ਕਿ ਵੇਰਕਾ, ਅਗਰ ਤੁਸੀਂ ਫਿਰੋਜ਼ਪੁਰ ਰੋਡ ਤੋਂ, ਬੱਸ ਸਟੈਂਡ ਤੋਂ ਆਰਤੀ ਚੌਂਕ ਕ੍ਰੋਸ ਕਰਕੇ, ਮਲਹਾਰ ਰੋਡ ਕ੍ਰੋਸ ਕਰਕੇ ਜਿੱਦਾਂ ਹੀ ਵੇਰਕਾ ਨਹਿਰ ਤੇ ਪਹੁੰਚਦੇ ਹੋ ਤੇ ਵੇਰਕਾ ਦੇ ਬਿਲਕੁਲ ਆਪੋਜ਼ਿਟ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਵੇਰਕਾ ਬਣਿਆ ਹੋਇਆ। ਵੇਰਕਾ ਦੇ ਆਪੋਜ਼ਿਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦਾ ਨਾਲ ਇੱਕ ਬੱਸ ਸਟੈਂਡ ਜਿਹੜਾ ਵਾ, ਉਹ ਜਿਹੜਾ ਵੇਰਕਾ ਬੱਸ ਸਟੈਂਡ ਇਸ ਨੂੰ ਕਿਹਾ ਜਾਂਦਾ ਵਾ, ਜਿੱਥੇ ਬੱਸਾਂ ਆ ਕੇ ਰੁਕਦੀਆਂ ਨੇ। ਇਹ ਬੱਸਾਂ ਦਾ ਸਟਾਪੇਜ ਹੈ। ਸਵਾਰੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਕਿੰਨੀ ਸਵਾਰੀਆਂ ਜਿਹੜੀਆਂ ਹੈਗੀਆਂ ਨੇ ਇਸ ਵੇਲੇ ਇੱਥੇ ਸਾਫ਼ ਤੌਰ ਤੇ ਦੇਖੀਆਂ ਜਾ ਰਹੀਆਂ। ਮਹਿਲਾਵਾਂ, ਬੱਚੇ ਛੋਟੇ ਛੋਟੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਹੱਥ 'ਚ ਹੈਗੇ ਨੇ ਔਰ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ, ਖੜੇ ਹੋਣ ਦੀ ਇੱਥੇ ਜਗ੍ਹਾ ਨਹੀਂ ਹੈ। ਮਾਤਾ ਜੀ ਵੀ ਬੈਠੇ ਹੋਏ ਆ, ਛੋਟੇ ਛੋਟੇ ਬੱਚੇ, ਮਾਵਾਂ ਨੇ ਆਪਣੇ ਬੱਚੇ ਜਿਹੜੇ ਨੇ ਨਾਲ ਚੱਕੇ ਹੋਏ ਨੇ। ਲੇਕਿਨ ਇਸ ਬੱਸ ਸਟੈਂਡ ਦੀ ਖਾਸੀਅਤ ਤੁਸੀਂ ਤਸਵੀਰਾਂ ਦੱਸ ਰਹੀਆਂ ਨੇ ਕਿਸ ਪ੍ਰਕਾਰ ਦੇ ਨਾਲ ਉੱਪਰ ਪੱਖੇ ਚੱਲਦੇ ਪਏ ਨੇ। ਜੀ ਹਾਂ, ਬੱਸ ਸਟੈਂਡ ਦੇ ਜਿਹੜਾ ਸਟਾਪੇਜ ਹੈ, ਇਸ ਦੇ ਉੱਪਰ ਪੱਖੇ ਚੱਲਦੇ ਪਏ ਨੇ। ਗਰਮੀ ਤੋਂ ਰਾਹਤ ਜਿਹੜੀ ਹੈ ਉਹ ਆਮ ਤੌਰ ਤੇ ਦੇਖਣ ਨੂੰ ਮਿਲਦੀ ਪਈ ਹੈ। ਔਰ ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਪਾਣੀ, ਠੰਡਾ ਪਾਣੀ, ਜੀ ਹਾਂ, ਠੰਡੇ ਪਾਣੀ ਦਾ ਰੈਪਰ ਵੀ ਰੱਖਿਆ ਔਰ ਠੰਡੇ ਪਾਣੀ ਦੀ ਜਿਹੜੀ ਮਸ਼ੀਨ ਹੈ ਉਹ ਵੀ ਜਿਹੜੀ ਹੈ ਲਗਾਈ ਗਈ ਹੈ। ਔਰ ਉਸ ਦੇ ਨਾਲ ਨਾਲ ਇਹ ਜਿਹੜੀ ਚੀਜ਼ ਹੈ ਇਹ ਬਹੁਤ ਫਾਇਦਾ ਕਰ ਰਹੀ ਹੈ ਸਵਾਰੀਆਂ ਦਾ। ਔਰ ਸਵਾਰੀਆਂ ਸਾਫ਼ ਤੌਰ ਤੇ ਵੀ ਦੇਖ ਸਕਦੇ ਹੋ ਕਿ ਇਸ ਗਰਮੀ ਦੇ ਵਿੱਚ ਜਦੋਂ ਇਹ ਪੱਖੇ ਮਿਲ ਜਾਣ ਔਰ ਠੰਡਾ ਪਾਣੀ ਪੀਣ ਨੂੰ ਮਿਲ ਜਾਏ ਤੇ ਹੋਰ ਕੀ ਚਾਹੀਦਾ ਹੋਏਗਾ। ਸੋ ਆਓ ਫਿਰ ਗੱਲ ਕਰਦੇ ਹਾਂ ਕੁਝ ਯੂਥ ਨਾਲ। ਮੈਮ, ਤੁਹਾਡਾ ਕੀ ਨਾਮ ਹੈ?
ਅਦਿਤੀ।
ਕਿੱਥੇ ਜਾ ਰਹੇ ਹੋ?
ਮੋਗਾ।
ਮੋਗੇ ਜਾ ਰਹੇ ਹੋ। ਰਹਿਣ ਵਾਲੇ ਮੋਗੇ ਦੇ ਹੀ ਹੋ?
ਹਾਂਜੀ।
ਅੱਛਾ, ਕਿੱਦਾਂ ਲੱਗਿਆ ਬੱਸ ਸਟੈਂਡ?
ਕਾਫੀ ਅੱਛੀ ਸੁਵਿਧਾ ਦਿੱਤੀ ਹੈ ਇਹਨਾਂ ਨੇ ਕਿ ਇੰਨੀ ਗਰਮੀ ਦੇ ਵਿੱਚ ਸੁਵਿਧਾ ਬਹੁਤ ਵਧੀਆ ਹੈ।
ਅੱਛਾ, ਤੇ ਰਾਹਤ ਮਿਲਦੀ, ਪੱਖੇ ਪੁੱਖੇ ਰਾਹਤ ਮਿਲਦੀ ਹੈ?
ਬਿਲਕੁਲ, ਗਰਮੀ 'ਚ ਜਦੋਂ ਵੀ ਕਿਤੋਂ ਆਉਂਦੇ ਹਾਂ ਤਾਂ ਗਰਮੀ 'ਚ ਰਾਹਤ ਚਾਹੀਦੀ ਹੈ ਅਤੇ ਉਸ ਲਈ ਕਾਫੀ ਵਧੀਆ ਸੁਵਿਧਾ।
ਠੰਡੇ ਪਾਣੀ ਦਾ ਕੂਲਰ ਵੀ ਰੱਖਿਆ ਗਿਆ, ਕਿੰਨਾ ਖਾਸ ਲੱਗਦਾ ਹੈ ਬੱਸ ਸਟੈਂਡ ਬਾਰੇ?
ਬਿਲਕੁਲ ਵਧੀਆ ਗੱਲ ਹੈ, ਜੇ ਪਾਣੀ ਵੀ ਮਿਲੂਗਾ ਗਰਮੀ ਦੇ ਵਿੱਚ, ਪਾਣੀ ਤੋਂ ਇਲਾਵਾ ਤਾਂ ਹੋਰ ਕੋਈ ਪੁੰਨ ਨਹੀਂ ਹੈਗਾ।
ਤੇ ਕੀ ਕਹਿਣਾ ਚਾਹੋਗੇ ਇਸ ਟਾਈਮ ਐਜ਼ ਯੂਥ?
ਇਹ ਕਾਫੀ ਅੱਛੀ ਉਪਲਬਧੀ ਹੈ ਸਾਡੀ ਕਿ ਸਾਡੇ ਲਈ ਇੰਨਾ ਕੁਝ ਗਰਮੀ 'ਚ ਲਗਾਇਆ ਗਿਆ ਹੈ, ਇਹ ਸਾਡੇ ਲਈ ਕਾਫੀ ਕੁਝ ਵਧੀਆ ਕਰ ਸਕਦਾ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਜਿਹੜੀਆਂ ਰੈਗੂਲਰ ਆ ਰਹੀਆਂ ਨੇ, ਪਨ ਬੱਸ ਗੁਜ਼ਰ ਰਹੀ ਹੈ, ਬਠਿੰਡਾ ਨੂੰ ਜਾ ਰਹੀ ਨੇ, ਰਾਏਕੋਟ ਜਾ ਰਹੀਆਂ। ਲੋਕ ਇੱਥੋਂ ਬੱਸ ਸਟੈਂਡ ਤੋਂ ਆਪਣੇ ਆਪਣੇ ਜਿਸ ਏਰੀਏ ਤੇ ਉਹ ਜਾਣਾ ਚਾਹੁੰਦੇ ਨੇ ਉਸ ਥਾਂ ਨੂੰ ਰਵਾਨਾ ਹੋ ਰਹੇ ਨੇ ਬੱਸ ਦੇ ਰਾਹੀਂ। ਔਰ ਤੁਸੀਂ ਦੇਖ ਸਕਦੇ ਹੋ ਕਿ ਡਸਟਬਿਨ ਵੀ ਰੱਖਿਆ ਹੋਇਆ ਇਸ ਦੇ ਨਾਲ ਨਾਲ। ਇਹ ਡਸਟਬਿਨ ਤੁਸੀਂ ਦੇਖ ਸਕਦੇ ਹੋ। ਠੰਡੇ ਪਾਣੀ ਦੀ ਜਿਹੜੀ ਸੁਵਿਧਾ ਹੈ, ਤੁਹਾਨੂੰ ਮੈਂ ਕੂਲਰ ਦਿਖਾਉਣਾ ਚਾਹਾਂਗਾ ਤੇ ਬਿਲਕੁਲ ਬੈਕ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਕੂਲਰ ਜਿਹੜਾ ਵਾ ਠੰਡੇ ਪਾਣੀ ਦਾ ਰੱਖਿਆ ਵੀ ਗਿਆ ਹੈਗਾ ਵਾ।
ਬਹੁਤ ਵਧੀਆ ਪ੍ਰਬੰਧ ਹੈ ਜੀ, ਵਧੀਆ ਗੱਲ ਹੈ। ਇੰਨੀ ਗਰਮੀ ਪੈਂਦੀ ਹੈ ਜੀ, ਹੁਣ ਹਰੇਕ ਬੰਦੇ ਨੂੰ ਸਹੂਲਤ ਤਾਂ ਚਾਹੀਦੀ ਹੈ ਜੀ ਅਕਸਰ। ਵਧੀਆ ਮਾਹੌਲ ਹੈ ਜੀ ਬੈਠਣ ਉੱਠਣ ਨੂੰ। ਪਹਿਲਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ ਇੱਥੇ, ਆਪ ਨੂੰ ਵੀ ਪਰੇਸ਼ਾਨੀ ਆਉਂਦੀ ਹੈ ਜੀ।
ਬੱਸ ਸਟੈਂਡ ਦੇਖਿਆ, ਇੱਥੇ ਸ਼ੈੱਡ ਪੂਰਾ ਲੱਗਾ, ਪੱਖੇ ਲੱਗੇ ਹੋਏ, ਪੀਣ ਦਾ ਪਾਣੀ ਰੱਖਿਆ ਗਿਆ।
ਹਾਂਜੀ ਹਾਂਜੀ, ਵਧੀਆ ਪ੍ਰਬੰਧ ਹੈ। ਸਾਡੇ ਵਰਕਰਾਂ ਦੀ ਇਹ ਹੈਗੀ ਜੀ ਹਿੰਮਤ ਜੀ, ਇਹ ਹਿੰਮਤ ਕਰਦੇ ਹੈਗੇ। ਇਹ ਸਾਰਾ ਕੁਝ ਇਹਨਾਂ ਨੇ ਆਪ ਹੀ ਕਰਿਆ ਜੀ, ਕਹਿ ਕਵਾ ਕੇ ਜੀ। ਬਹੁਤ ਵਧੀਆ ਸਿਸਟਮ ਹੈ ਜੀ।
ਠੀਕ ਹੈ, ਆਓ ਕੁਛ ਹੋਰ ਸਵਾਰੀਆਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
ਸੁਰਿੰਦਰ ਕੌਰ।
ਅੱਛਾ, ਪੂਰਾ ਕਿੱਥੇ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੀ।
ਕਿੱਥੇ ਜਾ ਰਹੇ ਹੋ?
ਫਰੀਦਕੋਟ।
ਅੱਛਾ, ਤਾਂ ਫਰੀਦਕੋਟ ਜਾਂਦੇ ਰਸਤੇ ਬਹੁਤ ਸਾਰੇ ਬੱਸ ਸਟੈਂਡ ਆਉਂਦੇ, ਫਰੀਦਕੋਟ ਦਾ ਵੀ ਬੱਸ ਸਟੈਂਡ ਆਉਂਦਾ ਹੈ। ਜਦੋਂ ਤੁਸੀਂ ਇੱਦਾਂ ਹੀ ਲੋਕੇਸ਼ਨ ਤੇ ਜਾਂਦੇ, ਇਹੋ ਜਿਹੀ ਰਾਹਤ ਭਰੀ ਮਿਲਦੀ ਹੈ ਕਿ ਪੱਖੇ ਪੁੱਖੇ ਲੱਗੇ ਹੋਣ, ਪਾਣੀ ਲੱਗਿਆ ਹੋਵੇ ਨਾਲ ਪੀਣ ਵਾਸਤੇ?
ਮੈਂ ਤਾਂ ਪਹਿਲੀ ਵਾਰੀ ਚੱਲੀ ਆ ਫਰੀਦਕੋਟ।
ਅੱਛਾ, ਤੇ ਵੈਸੇ ਪੱਖੇ ਲੱਗੇ, ਕੀ ਕਹਿਣਾ ਚਾਹੋਗੇ, ਰਾਹਤ ਮਿਲ ਰਹੀ ਗਰਮੀ ਤੋਂ?
ਹਾਂਜੀ, ਇੱਥੇ ਤਾਂ ਮਿਲ ਰਹੀ ਹੈ, ਲੱਗੇ ਹੋਏ ਆ, ਮੈਂ ਦੇਖਿਆ।
ਕਿਉਂਕਿ ਨਾਲ ਵੀ ਬੱਸ ਸਟੈਂਡ ਹੈਗਾ, ਉੱਥੇ ਪੱਖੇ ਨਹੀਂ ਲੱਗੇ ਹੋਏ।
ਹਾਂਜੀ ਹਾਂਜੀ।
ਕਿੰਨੀ ਰਾਹਤ ਮਿਲਦੀ ਹੈ ਜਦੋਂ ਇੱਦਾਂ ਦਾ ਇੱਕ ਬੱਸ ਸਟੈਂਡ ਪ੍ਰੋਪਰ ਰੈਡੀ ਹੋਇਆ ਹੋਵੇ, ਪੱਖੇ ਲੱਗੇ ਹੋਣ, ਪਾਣੀ ਦਾ ਇੰਤਜ਼ਾਮ ਹੋਇਆ ਹੋਵੇ?
ਠੀਕ ਹੈ ਸਰ, ਬਹੁਤ ਵਧੀਆ। ਪਾਣੀ ਦੀ ਸਪਲਾਈ ਤਾਂ ਨਹੀਂ ਹੈਗੀ ਇੱਥੇ ਕਿਤੇ। ਪਾਣੀ ਠੀਕ ਹੈ। ਓਕੇ ਓਕੇ, ਠੀਕ ਹੈ, ਠੀਕ ਹੈ ਜੀ।
ਕੀ ਕਹਿਣਾ ਚਾਹੋਗੇ?
ਵਧੀਆ, ਸਰਕਾਰ ਦਾ ਉਪਰਾਲਾ ਸਹੀ ਹੈ।
ਤੇ ਆਨੰਦ, ਐਸਾ ਆਨੰਦ ਆ ਰਿਹਾ ਪੱਖੇ, ਰਾਹਤ, ਗਰਮੀ ਤੋਂ ਰਾਹਤ ਹੈ?
ਹਾਂਜੀ, ਹਾਂਜੀ, ਬਿਲਕੁਲ ਠੀਕ ਹੈ ਜੀ।
ਮੈਮ, ਮਾਤਾ ਜੀ, ਤੁਸੀਂ ਕਹੋਗੇ ਰਾਹਤ ਮਿਲਦੀ ਪੱਖਿਆਂ ਤੋਂ?
ਹਾਂਜੀ ਹਾਂਜੀ।
ਹੈ?
ਹਾਂਜੀ, ਵਧੀਆ ਮੈਮ।
ਠੀਕ ਹੈ। ਭਾਈ, ਕੀ ਨਾਮ ਤੁਸੀਂ ਬੋਲੋ?
ਮੇਰਾ ਨਾਮ ਜਗਸੀਰ ਸਿੰਘ ਜੀ।
ਇਸ ਵੇਲੇ ਆਪਾਂ ਕਿਸ ਲੋਕੇਸ਼ਨ ਤੇ ਖੜੇ ਹਾਂ?
ਅਸੀਂ ਵੇਰਕਾ ਪਲਾਂਟ ਦੇ ਸਾਹਮਣੇ ਬਿਲਕੁਲ ਜੀ।
ਤੇ ਜਿਹੜਾ ਬੱਸ ਸਟੈਂਡ ਦਾ ਸਟਾਪੇਜ ਬਣਾਇਆ ਗਿਆ ਹੈ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ, ਕਿੰਨੀ ਰਾਹਤ ਮਿਲਦੀ ਹੈ ਉੱਥੇ?
ਇਹ ਜੀ ਐਮਐਲਏ ਸਾਹਿਬ ਗੋਗੀ ਪਹਿਲਾਂ ਕਹਿ ਕੇ ਗਏ ਸੀ ਇਲੈਕਸ਼ਨ ਤੋਂ ਪਹਿਲਾਂ ਵੀ ਇੱਕ ਮਹੀਨੇ 'ਚ ਅਸੀਂ ਬੱਸ ਸਟੈਂਡ ਬਣਾ ਦਾਂਗੇ ਜੀ। ਉਹਨਾਂ ਨੇ ਉਹਦਾ ਵਾਅਦਾ ਪੂਰਾ ਕੀਤਾ ਹੈ। ਅਸੀਂ ਇੱਥੇ ਬਹੁਤ ਦੁਖੀ ਸੀ, ਧੁੱਪੇ ਮੱਚਦੇ ਸਾਰਾ ਦਿਨ ਗਰਮੀ 'ਚ। ਇੱਥੇ ਇਹਨਾਂ ਨੇ ਪਾਣੀ ਵਾਲਾ ਵਾਟਰ ਕੂਲਰ ਵੀ ਲਾਇਆ, ਬੈਕ ਸਾਈਡ ਪੱਖੇ ਲਾਏ ਆ, ਬਹੁਤ ਵਧੀਆ ਲਾਈਟਾਂ ਦਾ ਪ੍ਰਬੰਧ ਕੀਤਾ ਰਾਤ ਵਾਸਤੇ।
ਕਿੰਨੀ ਰਾਹਤ ਮਿਲਦੀ ਗਰਮੀ ਤੋਂ?
ਬਹੁਤ ਜ਼ਿਆਦਾ ਰਾਹਤ ਹੈ ਜੀ। ਸਵਾਰੀ ਬਹੁਤ ਲੋਕ ਪਰੇਸ਼ਾਨ ਸੀ, ਆਰਾਮ ਲੋਕ ਦੇ ਮੀਂਹ 'ਚ।
ਸਵਾਰੀਆਂ ਕਿੱਥੇ ਕਿੱਥੇ ਬੱਸਾਂ ਜਾਂਦੀਆਂ ਜਿਹੜੀਆਂ ਇੱਥੇ ਰੁੱਕ ਕੇ ਜਾਂਦੀਆਂ ਨੇ?
ਇੱਥੋਂ ਬੱਸਾਂ ਮੋਗਾ, ਫਿਰੋਜ਼ਪੁਰ, ਅਬੋਹਰ, ਮਲੋਟ, ਬਠਿੰਡਾ, ਬਰਨਾਲਾ, ਹਰ ਜਗ੍ਹਾ ਜਾਂਦੇ ਆ। ਬਹੁਤ ਲੋਕ ਪਰੇਸ਼ਾਨ ਸੀ, ਬਹੁਤ।
ਕਿੰਨੀ ਜਨਤਾ ਜਿਹੜੀ ਹੈਗੀ ਹੈ ਉਹ ਇੱਥੇ ਰੁਕਦੀ ਹੈ ਡੇਲੀ ਦੀ?
ਇੱਥੇ ਡੇਲੀ ਕੋਈ 20,000 ਬੰਦਾ ਰੁਕਦਾ ਜੀ।
ਐਸੀ ਬੱਸ ਸਟੈਂਡ ਦਾ ਸਿੰਗਲ ਦੀ।
ਬਹੁਤ ਵੱਡੀ ਪ੍ਰੋਬਲਮ ਸੀ, ਜਦੋਂ ਬਾਰਿਸ਼ ਆਉਂਦੀ ਸੀ ਕਿਤੇ ਖੜ੍ਹਨ ਨੂੰ ਥਾਂ ਨਹੀਂ ਇੱਥੇ ਜੀ, ਨਾ ਇੱਧਰ ਨਾ ਉੱਧਰ, ਭੱਜ ਭੱਜ ਕੇ ਦੁਕਾਨਾਂ ਵਾਲੇ ਸਾਨੂੰ ਵੜਨ ਨਹੀਂ ਦਿੰਦੇ ਸੀ।
ਅੱਛਾ ਜੀ।
ਇਹ ਬੱਸ ਸਟੈਂਡ ਦਾ ਵਿਰੋਧ ਵੀ ਕਰਦੇ ਸੀਗੇ, ਪਰ ਐਮਐਲਏ ਸਾਹਿਬ ਨੇ ਦ੍ਰਿੜ ਇਰਾਦੇ ਨਾਲ ਇਹ ਬਹੁਤ ਵਧੀਆ ਕੰਮ ਕੀਤਾ ਜੀ। ਅਸੀਂ ਬਹੁਤ ਧੰਨਵਾਦ।
ਜਿਹੜਾ ਆ ਪੱਖੇ ਲੱਗਣ ਨਾਲ ਕਾਫੀ ਰਾਹਤ ਮਿਲੀ ਮੁਸਾਫਰਾਂ ਨੂੰ।
ਜ਼ਿਆਦਾ ਰਾਹਤ ਮਿਲੀ ਸਵਾਰੀਆਂ ਨੂੰ, ਬਹੁਤ ਪਰੇਸ਼ਾਨੀ ਸੀ, ਬੱਚੇ ਜਨਾਨੀਆਂ ਕੋਲੇ ਹੁੰਦੇ ਸੀ, ਉਹ ਲੈ ਕੇ ਇੱਥੇ ਧੁੱਪੇ ਖੜੀਆਂ ਰਹਿੰਦੀਆਂ ਸੀਗੀਆਂ।
ਬਹੁਤ ਸਾਰੀ ਕੁੜੀਆਂ ਜਿਹੜੀ ਕਾਲਜ ਤੋਂ ਵੀ ਆਉਂਦੀਆਂ ਹੋਣਗੀਆਂ, ਹਸਪੀਟਲਾਂ ਦੇ ਵੀ ਡਿਊਟੀਆਂ ਕਰਦੇ ਆਉਂਦੇ, ਯੂਨੀਵਰਸਿਟੀ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਆਪਣੇ ਘਰਾਂ ਨੂੰ ਸ਼ਾਮ ਨੂੰ ਜਾਂਦੇ ਹੋਣਗੇ, ਤੇ ਉਹਨਾਂ ਵਾਸਤੇ ਇਹ ਬੱਸ ਸਟੈਂਡ ਕਿੰਨੇ ਰਾਹਤ ਭਰਿਆ ਹੈਗਾ ਹੈ?
ਬਹੁਤ ਵਧੀਆ ਜੀ, ਸਾਰੇ ਲੋਕ ਸ਼ਲਾਘਾ ਕਰ ਰਹੇ ਜੀ। ਐਮਐਲਏ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਬੱਸ ਸਟੈਂਡ ਦੇ ਸਟਾਪੇਜ ਦੀ ਅਗਰ ਗੱਲ ਕਰੀਏ ਤੇ ਇਹ ਮੈਨੂੰ ਲੱਗਦਾ ਕਿ ਲੁਧਿਆਣੇ 'ਚ ਸ਼ਾਇਦ ਇੱਕੋ ਹੀ ਹੈ ਜਿੱਥੇ ਇਹ ਪੱਖੇ ਤੇ ਵਾਟਰ ਕੂਲਰ ਦਾ ਇੰਤਜ਼ਾਮ ਹੈ, ਕਿਉਂਕਿ ਨਾਲ ਬਿਲਕੁਲ ਤੁਹਾਡੇ ਨਾਲ ਵੀ ਉੱਥੇ ਪੱਖੇ ਨਹੀਂ ਲੱਗੇ ਹਲੇ।
ਨਾ ਜੀ ਨਾ, ਭਾਰਤ ਨਗਰ ਅਸੀਂ ਕੋਈ 15 ਸਾਲ ਰਹੇ ਉੱਥੇ, ਬਿਲਕੁਲ ਕੋਈ ਕਿਤੇ ਰਾਹਤ ਨਹੀਂ ਜੀ, ਸਿਰਫ ਇੱਥੇ ਇਕੱਲੇ ਵੇਰਕਾ ਪਲਾਂਟ ਕੋਲੇ ਇਹ ਬੱਸ ਸਟੈਂਡ ਬਣਿਆ ਜੀ।
ਇਹ ਇਕਲੌਤਾ ਹੀ ਬੱਸ ਸਟੈਂਡ ਹੈ ਤੱਕ ਜਿਹੜਾ ਸਟਾਪੇਜ ਹੈ ਬੱਸ ਸਟੈਂਡ ਦਾ?
ਇਕੱਲਾ ਹੀ, ਹਾਂਜੀ, ਬੱਸ ਸਟੈਂਡ ਹੈ ਜੀ ਵੇਰਕਾ ਪਲਾਂਟ, ਹਾਂਜੀ।
ਜਿੱਥੇ ਸਟਾਪ ਤੇ ਪੱਖੇ ਤੇ ਹੈ ਵਾਟਰ ਕੂਲਰ ਲੱਗਾ।
ਹਾਂਜੀ, ਵਾਟਰ ਕੂਲਰ ਲੱਗਾ ਜੀ, ਪੱਖੇ ਲੱਗੇ, ਸਭ ਕੁਝ ਪ੍ਰਬੰਧ ਵਧੀਆ ਜੀ।
ਠੀਕ ਹੈ। ਭਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਭੋਲਾ ਜੀ।
ਭਾਈ ਜੀ, ਕਿੰਨੀ ਰਾਹਤ ਮਿਲਦੀ ਇਸ ਬੱਸ ਸਟੈਂਡ ਦੇ ਸਟਾਪੇਜ ਤੇ ਤੁਹਾਨੂੰ ਜਦੋਂ ਤੁਸੀਂ ਇੱਥੇ ਆਉਂਦੇ ਹੋ ਦਿੱਲੀ ਦਾ?
ਪੂਰਾ ਵਧੀਆ ਲੱਗਦਾ ਜੀ, ਤਾਂ ਮੀਂਹ ਕਣੀ ਤੋਂ ਬਚਦੇ ਆ, ਧੁੱਪ ਤੋਂ ਬਚਦੇ ਆ। ਬਹੁਤ ਮਨ ਖੁਸ਼ ਕੀਤਾ ਜੀ। 24 ਘੰਟੇ ਚੱਲਦੇ ਆ ਪੱਖੇ।
ਅੱਛਾ।
ਬਹੁਤ ਵਧੀਆ ਠੰਡਾ ਪਾਣੀ ਦਾ ਕੀਤਾ, ਵਧੀਆ ਲੱਗਿਆ ਵਾਟਰ ਕੂਲਰ ਨਾਲ ਹੀ ਆਪਣੇ ਜੀ। ਇੰਤਜ਼ਾਮ ਗੋਗੀ ਸਾਹਿਬ ਨੇ ਵਾਅਦਾ ਕੀਤਾ, ਸਾਡਾ ਵਾਅਦਾ ਪੂਰਾ ਕੀਤਾ ਉਹਨਾਂ ਨੇ, ਬਹੁਤ ਮਨ ਖੁਸ਼ ਹੋਇਆ ਸਾਨੂੰ।
ਮਨ ਖੁਸ਼ ਹੋ ਗਿਆ।
ਬਹੁਤ।
ਪੂਰੇ Ludhiana ਇਕਲੌਤਾ ਬੱਸ ਸਟਾਪ ਹੈਗਾ ਜਿੱਥੇ ਪੱਖੇ ਦਾ ਤੇ ਪਾਣੀ ਦਾ ਹੈਗਾ, ਕਿ ਬਾਕੀ ਵੀ Ludhiana ਸ਼ਹਿਰ 'ਚ ਲੱਗੇ ਹੈ?
ਪ੍ਰੋਪਰ ਇੱਕ ਹੀ ਹੈ ਜੀ, ਇਹਦੇ ਨਾਲ ਦਾ ਕਿਤੇ ਵੀ ਹੈ ਨਹੀਂਗਾ।
ਇਹਦੇ ਨਾਲ ਦਾ ਕਿਤੇ ਸਟਾਪ
ਨਾ ਕਿਤੇ ਸਾਡੇ ਨੇੜੇ ਤਾਂ ਹੈ ਨਹੀਂਗਾ ਜੀ, ਫਿਲਹਾਲ ਇਹੀ ਇੱਕ ਹੀ ਹੈ ਜੀ।
ਜਿਵੇਂ ਤੁਸੀਂ ਸਰਕਾਰ ਤੋਂ ਉਮੀਦ ਕਰਦੇ ਹੋ ਕਿ ਆਉਣ ਦਿਨਾਂ 'ਚ ਹੋਰ ਵੀ ਸਟਾਪ ਹੈ ਤੇ ਜਿਹੜੇ ਇੱਦਾਂ ਦੇ ਪੱਖੇ ਲੱਗਣ ਤਾਂ ਕਿ ਰਾਹਤ ਮਿਲੇ ਲੋਕਾਂ ਨੂੰ?
ਵਧੀਆ ਧਿਆਨ ਦਿੰਦੇ ਆ, ਆਪ ਲੋਕਾਂ ਵੀ ਵਿਚਰਦੇ ਆ। ਉਹ ਆਪ ਆ ਸਾਡੇ ਕੋਲ ਬਹਿ ਕੇ ਗਏ ਸੀਗੇ, ਕੁਰਸੀਆਂ ਪਹਿਲਾਂ ਲਵਾ ਗਏ ਉਹ, ਸਾਡੇ ਨਾਲ ਵਾਅਦਾ ਉਹਨਾਂ ਨੇ ਕੀਤਾ ਵੀ ਆਹ ਇਲੈਕਸ਼ਨਾਂ ਤੋਂ ਬਾਅਦ ਅਸੀਂ ਬਣਾਵਾਂਗੇ ਸ਼ੈੱਡ, ਉਹ ਵੀ ਵਾਅਦਾ ਪੂਰਾ ਕਰਕੇ ਗਏ ਆ।
ਠੀਕ ਹੈ ਜੀ। ਭਾਈ, ਤੁਹਾਡਾ ਕੀ ਨਾਮ ਹੈ?
ਪਰਮਿੰਦਰ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਲੋਕਲ ਹੀ ਹੈ ਜੀ।
ਲੋਕਲ ਹੈਗੇ ਹੋ। ਕੀ ਕਹਿਣਾ ਚਾਹੋਗੇ ਇਸ ਬੱਸ ਸਟਾਪੇਜ ਵਾਸਤੇ, ਕੀ ਖਾਸੀਅਤ ਹੈ ਇਸ ਬੱਸ ਸਟਾਪੇਜ ਤੇ ਬਾਕੀ Ludhiana ਦੇ ਬੱਸ ਸਟਾਪੇਜ ਨਾਲੋਂ?
ਵਧੀਆ ਸਹੂਲਤ ਹੈ ਜੀ, ਪੱਖਿਆਂ ਦਾ 24 ਘੰਟੇ ਪ੍ਰਬੰਧ ਆ, ਠੰਡੇ ਪਾਣੀ ਦਾ ਪ੍ਰਬੰਧ ਆ। ਜਿਹੜੇ ਇੱਥੇ ਅੱਡਾ ਇੰਚਾਰਜ ਆ ਉਹਨਾਂ ਨੂੰ ਤਾਂ ਰਾਹਤ ਹੈ ਹੀ ਹੈ, ਨਾਲ ਸਵਾਰੀਆਂ ਜਿਵੇਂ ਬਜ਼ੁਰਗ ਮਾਤਾਵਾਂ ਭੈਣਾਂ, ਉਹਨਾਂ ਦੀ ਗੱਲ ਕਰੀਏ ਤਾਂ ਬਹੁਤ ਔਖਾ ਸੀ। ਸਭ ਤੋਂ ਪਹਿਲਾਂ ਸੀਟਿੰਗ ਦੀ, ਉਸ ਤੋਂ ਬਾਅਦ ਸ਼ੈੱਡ ਪਿਆ ਜੀ, ਵਧੀਆ ਪ੍ਰਬੰਧ ਹੋਇਆ ਇੱਥੇ।
ਅੱਛਾ, ਸ਼ੈੱਡ ਵੀ ਜਿਹੜਾ ਸਪੈਸ਼ਲ ਸ਼ੈੱਡ ਪਵਾਇਆ ਗਿਆ ਉੱਪਰ ਹੈ?
ਹਾਂਜੀ ਹਾਂਜੀ, ਸਪੈਸ਼ਲ ਹੈ ਜੀ।
ਮਤਲਬ ਗਰਮੀ ਤੋਂ ਰਾਹਤ ਦਿੰਦਾ ਪੂਰਾ?
ਹਾਂਜੀ, ਪੂਰਾ ਰਾਹਤ ਆ।
ਤੇ ਇਹ ਪੱਖੇ ਇੱਥੇ ਕਿੰਨੇ, ਦੋ ਪੱਖਿਆਂ ਦਾ ਇਸਤੇਮਾਲ ਕੀਤਾ ਗਿਆ?
ਹਾਂਜੀ, ਦੋ ਪੱਖੇ ਆ ਜੀ, ਪਿੱਛੇ ਵਾਟਰ ਕੂਲਰ ਆ ਨਾਲ ਹੀ।
ਅੱਛਾ ਜੀ।
ਤੇ 24 ਘੰਟੇ ਟੂਟੀ ਆ ਇੱਥੇ ਨਾਲ, ਵਧੀਆ ਫੈਸਿਲਿਟੀਆਂ ਕੀਤੀਆਂ ਜੀ।
ਮੈਂ ਅੱਡਾ ਇੰਚਾਰਜ ਹਾਂ। ਦਿਲੋਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ ਤੇ ਗੋਗੀ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਯਾਨੀ ਕਿ ਸਹੂਲਤ ਦਿੱਤੀ ਆ ਵੇਰਕਾ ਚੌਂਕ ਨੂੰ। ਤੇ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਕਿਤੇ ਵੀ ਇਹੋ ਜਿਹਾ ਬੱਸ ਸਟੈਂਡ ਨਹੀਂ ਬਣਾਇਆ ਹੈਗਾ। ਪੱਖੇ, ਵਾਟਰਪ੍ਰੂਫ ਛੱਤਾਂ, ਵਾਟਰ ਕੂਲਰ, ਯਾਨੀ ਕਿ ਹਰੇਕ ਸੁਵਿਧਾ ਦਿੱਤੀ ਆ। ਇਹੋ ਜਿਹੀ ਸੁਵਿਧਾ ਮੇਰੇ ਖਿਆਲ ਦੇ ਵਿੱਚ ਜਿਹੜਾ ਟਰਮੀਨਲ ਬਣਿਆ ਹੋਇਆ ਲੁਧਿਆਣੇ ਦਾ, ਉੱਥੇ ਵੀ ਨਹੀਂ ਹੋਣੀਗੀ ਜਿੰਨੀ ਵੇਰਕਾ। ਅਸੀਂ ਗੋਗੀ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਦਿਲੋਂ। ਇੰਨਾ ਵਧੀਆ ਉਹਨਾਂ ਨੇ ਯਾਨੀ ਕਿ ਕਾਰਜਕਾਰੀ ਨਾਲ ਆਪਦਾ।
ਕੀ ਲੱਗਦਾ ਕਿ ਸਰਕਾਰ ਨੂੰ ਆਉਣ ਵਾਲੇ ਸਮੇਂ ਤੇ ਬਾਕੀ ਬੱਸ ਸਟੈਂਡ ਵੀ ਇਦਾਂ ਦੇ ਵਾਟਰਪ੍ਰੂਫ, ਉਸ ਦੇ ਨਾਲ ਨਾਲ ਪੱਖੇ ਦੀ ਸੁਵਿਧਾਵਾਂ ਤੇ ਪਾਣੀ ਹਰ ਬੱਸ ਸਟੈਂਡ ਵਿੱਚ ਹੋ ਜਾਣਾ ਚਾਹੀਦਾ?
ਹਾਂਜੀ ਹਾਂਜੀ, ਬਿਲਕੁਲ ਜੀ, ਇਹ ਕਰਨਗੇ, ਸਾਨੂੰ ਯਕੀਨ ਆ। ਪਰ ਹਰੇਕ ਚੀਜ਼ ਹੌਲੀ ਹੌਲੀ ਹੁੰਦੀ ਆ। ਜਿਵੇਂ ਲੋਕ ਕਹਿੰਦੇ ਸਾਨੂੰ ਕੋਈ ਜਾਦੂ ਤਾਂ ਹੈ ਨਹੀਂ ਇਹਨਾਂ ਕੋਲੇ, ਇੱਕ ਛੜੀ ਕੋਈ ਜਾਦੂ ਵਾਲੀ। ਤੇ ਜੋ ਵੀ ਇਹਨਾਂ ਨੇ ਇਹ ਸਾਨੂੰ ਕਹਿ ਕੇ ਗਏ ਸੀਗੇ, ਇਹਨਾਂ ਨੇ ਪਹਿਲਾਂ ਕੁਰਸੀਆਂ ਲਵਾਈਆਂ ਸੀਗੀਆਂ, ਬਾਅਦ ਦੇ ਵਿੱਚ ਇਹ ਕਹਿੰਦੇ ਤੁਹਾਨੂੰ ਆਹ ਸਹੂਲਤ ਦੇ ਕੇ ਜਾਵਾਂਗੇ, ਤੇ ਇਹਨਾਂ ਨੇ ਦਿੱਤੀਆਂ, ਆਪਦੀ ਪੂਰੇ ਖਰੇ ਉਤਰੇ ਆ।
ਅੱਛਾ, ਬੱਸ ਸਟੈਂਡ ਬਾਰੇ ਕੋਈ ਚੀਜ਼ ਹੋਰ ਕਲੀਅਰ ਨਹੀਂ ਹੁੰਦੀ। ਪਹਿਲਾਂ ਬਣਾਇਆ ਗਿਆ ਸੀ ਬੱਸ ਸਟੈਂਡ ਉਹ ਪਿੱਛੇ ਵਾਲਾ, ਇੱਥੇ ਲਾਏ ਗਏ ਸੀ ਬੋਰਡ ਕਿ ਇੱਥੇ ਖੜਾ ਹੋਣਾ, ਬੱਸਾਂ ਖੜੀਆਂ ਨਹੀਂ ਮਨਾ ਵਾ। ਇੱਥੇ ਉਲਟਾ ਹੀ ਹੋ ਗਿਆ ਕਿ ਬੱਸਾਂ ਸਾਰੀਆਂ ਅੱਗੇ ਆ ਗਈਆਂ ਤੇ ਮਨਾ ਵਾ, ਜਿੱਥੇ ਲਾਇਆ ਸੀ ਬੋਰਡ ਉੱਥੇ ਬੱਸਾਂ ਖੜੀਆਂ ਨਹੀਂ।
ਭਾਜੀ, ਉਹ ਬੱਸ ਸਟੈਂਡ ਸੜਕ ਦੇ ਹਿਸਾਬ ਦੇ ਬੜਾ ਵਧੀਆ ਤਰੀਕੇ ਨਾਲ ਨਹੀਂ ਬਣਿਆ ਸੀ ਉਹ, ਕਿਉਂਕਿ ਇਹਨੇ ਡਿਵਾਈਡਰ ਜਿਹੜਾ ਵਿੱਚ ਦੀ ਮਾਰਿਆ ਹੋਇਆ ਵਾ ਤੇ ਜਗ੍ਹਾ ਇੱਧਰ ਬਹੁਤ ਜ਼ਿਆਦਾ ਘੱਟ ਆ, ਤੇ ਉਹਦੇ ਕਰਕੇ ਬਹੁਤ ਮੁਸ਼ਕਲ ਹੋਣੀ ਸੀ। ਤੇ ਫਿਰ ਇੱਕ ਇਹਨਾਂ ਕੋਲੇ ਆਹੀ ਸਟਾਪੇਜ ਬਚਿਆ ਸੀਗਾ ਜਿੱਥੇ ਯਾਨੀ ਕਿ ਬਹੁਤ ਹੀ ਚੌੜਾ ਵਾ ਤੇ ਬਹੁਤ ਹੀ ਖੁੱਲਾ ਵਾ, ਜਿੱਥੋਂ ਬੰਦਾ ਆਰਾਮਦਾਈ ਗੱਡੀ ਲੱਗ ਸਕਦੀ ਆ ਤੇ ਆਰਾਮ ਨਾਲ ਚੜ੍ਹ ਸਕਦਾ ਬੰਦਾ।
ਤੇ ਰਸਤੇ ਬਹੁਤ ਸਾਰੇ ਬੱਸ ਸਟੈਂਡ ਇੱਦਾਂ ਦੇ ਬੱਸ ਸਟਾਪ ਆਉਂਦੇ ਹੋਣੇ ਆ।
ਨਹੀਂ, ਬਹੁਤ ਵਧੀਆ ਗੱਲ ਆ, ਵਧੀਆ ਬਣਿਆ ਵਾ ਜੀ। ਪਹਿਲਾਂ ਕਿਉਂਕਿ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ, ਧੁੱਪ ਬਹੁਤ ਜ਼ਿਆਦਾ ਪਰੇਸ਼ਾਨ ਸੀ ਲੋਕ ਗਰਮੀ ਤੋਂ, ਤਾਂ ਹੁਣ ਜਿਸ ਦਿਨ ਦਾ ਆਹ ਲੱਗਿਆ ਆ ਤਾਂ ਉਸ ਦਿਨ ਵਧੀਆ ਲੱਗਾ, ਵਧੀਆ।
ਤੇ ਗਰਮੀ ਦੇ ਪੱਖੇ ਲੱਗੇ?
ਹਾਂਜੀ ਸਰ।
ਅੱਛਾ, ਖਾਸੀਅਤ ਕੀ ਇਸ ਬੱਸ ਸਟਾਪ ਦੀ ਅਗਰ ਗੱਲ ਕਰੀਏ ਤਾਂ?
ਬਸ ਇੰਨਾ ਹੀ ਆ ਕਿ ਹੁਣ ਚਲੋ ਇੱਥੇ ਬੱਸਾਂ ਵਗੈਰਾ ਵੀ ਰੁਕ ਜਾਂਦੀਆਂ ਇੱਥੇ ਆ ਕੇ ਸਾਰੇ ਜਿੱਥੇ ਜਾਣਾ ਵਾ।
ਮਤਲਬ ਸੀਟਿੰਗ ਹੈ, ਪਾਣੀ ਦੀ ਪੀਣ ਦੀ ਵਿਵਸਥਾ, ਪੱਖੇ ਸਭ ਹੈ, ਤੇ ਗਰਮੀ ਤੋਂ ਰਾਹਤ ਮਿਲ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ ਸਰ।
ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦੇ ਨਾਲ ਮੈਂ ਤੁਹਾਨੂੰ ਇੱਕ ਵਾਰੀ ਫਿਰ ਜਾਂਦੇ ਜਾਂਦੇ ਇੱਕ ਵਾਰੀ ਫਿਰ ਦਿਖਾਣਾ ਚਾਹਾਂਗਾ ਕਿ ਅਗਰ ਤੁਸੀਂ ਵੇਰਕਾ ਮਿਲਕ ਪਲਾਂਟ ਦੀ ਨਹਿਰ ਕ੍ਰਾਸ ਕਰਕੇ ਆਉਂਦੇ ਹੋ ਤਾਂ ਵੇਰਕਾ ਜਿਸ ਤਰ੍ਹਾਂ ਹੀ ਸ਼ੁਰੂਆਤ ਹੁੰਦੀ ਹੈ ਤੇ ਵੇਰਕਾ ਦੀ ਸ਼ੁਰੂਆਤ ਹੁੰਦੇ ਹੀ ਇਹ ਜਿਹੜਾ ਬੱਸ ਸਟੈਂਡ ਦਾ ਸਟਾਪੇਜ ਹੈ, ਜਿੱਥੇ ਬੱਸਾਂ ਜਿਹੜੀਆਂ ਨੇ ਕਹਿ ਸਕਦੇ ਹੋ ਕਿ ਆਪਣਾ ਬਠਿੰਡਾ, ਰਾਏਕੋਟ, ਮੋਗਾ ਇਸ ਸਾਈਡ ਨੂੰ ਜਾਂਦੀਆਂ ਨੇ। ਤੇ ਇੱਥੇ ਜਿਹੜਾ ਰਾਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਰਾਹਤ ਜਿਹੜੀ ਹੈ ਸਵਾਰੀਆਂ ਨੂੰ ਮਿਲ ਰਹੀ ਹੈ।
ਲੋਕ ਕਿਸ ਤਰ੍ਹਾਂ ਇਸ ਸਮੇਂ ਗਰਮੀ ਤੋਂ ਜਿਹੜੇ ਪਰੇਸ਼ਾਨ ਹੈਗੇ ਨੇ, ਲੇਕਿਨ ਕਿਤੇ ਨਾ ਕਿਤੇ ਜਦੋਂ ਇਹ ਪੱਖੇ ਦੀ ਰਾਹਤ ਤੇ ਨੀਚੇ ਹੇਠਾਂ ਹੁੰਦੇ ਨੇ ਤੇ ਇਹਨਾਂ ਨੂੰ ਥੋੜਾ ਜਿਹਾ ਗਰਮੀ ਤੋਂ ਰਾਹਤ ਮਿਲਦੀ ਹੈ। ਠੰਡਾ ਪਾਣੀ ਪੀਣ ਨੂੰ ਮਿਲ ਜਾਏ ਇਸ ਗਰਮੀ ਦੇ ਵਿੱਚ ਤੇ ਬਹੁਤ ਹੀ ਚੰਗਾ ਲੱਗਦਾ ਹੈ। ਸੋ ਇਹ ਜਿਹੜਾ ਕਾਰਜ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ, ਬਹੁਤ ਹੀ ਵਧੀਆ ਕੀਤਾ ਗਿਆ। ਮੁਹੱਲੇ ਵਾਲਿਆਂ ਨੇ ਵੀ ਦੱਸਿਆ ਹੈ ਕਿ ਪੰਜਾਬ ਸਰਕਾਰ ਦਾ ਧੰਨਵਾਦ ਹੈਗੇ ਅਸੀਂ ਕਿ ਇੱਦਾਂ ਦੇ ਜਿਹੜੇ ਬੱਸ ਸਟੈਂਡ ਹੈਗੇ ਨੇ ਪੂਰੇ ਪੰਜਾਬ ਦੇ ਵੀ ਬਣਨੇ ਚਾਹੀਦੇ ਨੇ, ਖਾਲੀ ਇਸ ਏਰੀਆ ਦੇ ਵਿੱਚ ਨਹੀਂ, ਤਾਂ ਕਿ ਪੰਜਾਬ ਦੇ ਹਰ ਇਲਾਕਾ ਵਾਸੀਆਂ ਨੂੰ ਇੱਦਾਂ ਹੀ ਪੱਖੇ ਹੇਠਾਂ ਠੰਡੀ ਹਵਾ ਮਿਲੇ, ਉਸ ਦੇ ਨਾਲ ਨਾਲ ਠੰਡਾ ਠੰਡਾ ਪਾਣੀ ਪੀਣ ਨੂੰ ਮਿਲੇ ਤੇ ਗਰਮੀਆਂ 'ਚ ਥੋੜੀ ਰਾਹਤ ਤਾਂ ਜ਼ਰੂਰ ਮਿਲੇਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।